ਸਾਰੇ ਦੋਸਤਾਂ ਨੂੰ ਨਮਸਕਾਰ। ਅੱਜ ਆਪਣੇ ਪਿੰਡ ਸੇਖੂਪੁਰ ਖਡਾਲ ਵਿਖੇ ਬਾਬਾ ਵਿਚਾਰਪੁਰੀ ਜੀ ਦੇ ਡੇਰੇ ਦੇ ਵਿੱਚ ਸਾਲਾਨਾ ਸਮਾਰੋਹ ਮਨਾਇਆ ਜਾ ਰਿਹਾ ਹੈ। ਹਰ ਸਾਲ 22-23 ਤਰੀਕ ਨੂੰ ਮਨਾਉਂਦੇ ਆ। ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈ ਇੱਥੇ। ਮੇਰੇ ਖਿਆਲ ਮੈਨੂੰ ਤਾਂ 50 ਸਾਲ ਹੋ ਗਏ ਦੇਖਦੇ ਨੂੰ, ਆਈ ਸਾਲ ਹੁੰਦਾ ਹੈ। 22-23 ਤਰੀਕ ਨੂੰ ਪਹਿਲੇ ਮਹੀਨੇ ਦੇ ਨੂੰ ਮਨਾਇਆ ਜਾਂਦਾ ਹੈ। ਤੇ ਸਾਡੇ ਬਾਬੂ ਸਿੰਘ ਜੀ ਇੱਥੇ ਹੈੱਡ ਨੇ, ਉਹ ਆਪਣੇ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਹਾਂ ਜੀ ਮਹੰਤ ਜੀ।
ਪਰਮ ਸਤਿਕਾਰਯੋਗ
ਨੇੜੇ ਨੂੰ ਆ ਜਾ।
ਨਗਰ ਨਿਵਾਸੀ ਸੰਗਤਾਂ ਅਤੇ ਨੇੜੇ ਦੂਰੋਂ ਆਈਆਂ ਸੰਗਤਾਂ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਕਈ ਦਿਨਾਂ ਤੋਂ ਪਤਾ ਹੀ ਹੈ ਕਿ ਪਰਸੋਂ ਤੋਂ ਲੈ ਕਰਕੇ ਡੇਰਾ ਬਾਬਾ ਵਿਚਾਰਪੁਰੀ ਜੀ ਖੁਡਾਲ ਸ਼ੇਖੂਪੁਰ ਵਿਖੇ ਜੋ ਕਿ ਸਾਲਾਨਾ ਸਮਾਗਮ ਲੋਹੜੀ ਤੋਂ ਹਫ਼ਤਾ ਇੱਕ ਬਾਅਦ ਕੀਤਾ ਜਾਂਦਾ ਹੈ। ਇਹ ਪ੍ਰੋਗਰਾਮ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਡੇਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅਤੇ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਜੋ ਹਰ ਸਾਲ ਅਸੀਂ ਕਰਵਾਉਂਦੇ ਹਾਂ। ਸੋ ਸੰਗਤਾਂ ਨਗਰ ਸ਼ੇਖੂਪੁਰ ਖਡਾਲ ਦੀਆਂ ਵੱਧ ਤੋਂ ਵੱਧ ਬਹੁਤ ਜ਼ਿਆਦਾ ਯੋਗਦਾਨ ਪਾਉਂਦੀਆਂ ਹਨ ਅਤੇ ਵੱਧ ਚੜ੍ਹ ਕੇ ਧਨ ਮਨ ਧਨ ਤੋਂ ਲੈ ਕੇ ਸੇਵਾ ਕਰ ਰਹੇ ਹਨ। ਸੋ ਇਸ ਵੇਲੇ ਭਾਈ ਲੰਗਰ ਚੱਲ ਰਿਹਾ ਹੈ, ਸੰਗਤਾਂ ਲੰਗਰ ਪ੍ਰਸ਼ਾਦਾ ਛਕ ਰਹੀਆਂ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਣੀ ਅਤੇ ਬਾਣੇ ਦੇ ਨਾਲ ਜੁੜਨ ਦੀ ਕਿਰਪਾਲਤਾ ਕਰਨੀ ਸੰਗਤਾਂ ਨੇ ਅਤੇ ਚੰਗੀਆਂ ਨੇਚਰਾਂ ਬਣਾ ਕੇ ਨਸ਼ੇ ਤੋਂ ਬਚਣਾ ਹੈ ਤੇ ਚੰਗੀਆਂ ਭਾਈ ਸੰਗਤਾਂ ਕਰਨੀਆਂ ਨੇ। ਜਿਵੇਂ ਕਿ ਕਬੀਰ ਸਾਹਿਬ ਫਰਮਾਉਂਦੇ ਹਨ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੋ ਮਹਾਵਾਕਾਂ ਅਨੁਸਾਰ, ਐਨੇ ਮਿੱਠੇ ਪ੍ਰਵਚਨਾਂ ਦੇ ਅਨੁਸਾਰ ਭਾਈ ਸੰਗਤਾਂ ਨੂੰ ਬੇਨਤੀ ਹੈ, ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਸੇਵਾ ਭਾਵਨਾ ਦਿਖਾ ਕੇ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ ਅਤੇ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ। ਸੋ ਸੰਗਤਾਂ ਨੂੰ ਫੇਰ ਦੁਬਾਰੇ ਇਹੀ ਅਪੀਲ ਹੈ ਸਾਡੇ ਵੱਲੋਂ, ਡੇਰਾ ਬਾਬਾ ਵਿਚਾਰਪੁਰੀ ਜੀ ਖੁਡਾਲ ਸ਼ੇਖੂਪੁਰ ਵਿਖੇ ਕਮੇਟੀ ਵੱਲੋਂ ਨਸ਼ਿਆਂ ਦੇ ਬਾਬਤ ਸੰਗਤਾਂ ਨੂੰ ਪੁਰਜ਼ੋਰ ਦੇ ਨਾਲ ਬੇਨਤੀ ਹੈ ਕਿ ਨਸ਼ਿਆਂ ਤੋਂ ਬਚ ਕੇ ਰਹਿਣਾ ਹੈ ਅਤੇ ਸੇਵਾ ਭਾਵਨਾ ਬਣਾ ਕੇ ਹਰ ਜਗ੍ਹਾ ਹਰ ਇੱਕ ਬੰਦੇ ਦੀ ਮਨੁੱਖਤਾ ਦੀ, ਜੀਵਾਂ ਦੇ ਭਲੇ ਦੇ ਲਈ ਸੇਵਾ ਭਾਈ ਵੱਧ ਤੋਂ ਵੱਧ ਕਰਨੀ ਹੈ ਸੰਗਤਾਂ ਨੇ।
ਨਸ਼ੇ
ਸੋ ਇਸੇ ਤਰ੍ਹਾਂ ਹੀ ਭਾਈ ਇਹ ਸਾਲਾਨਾ ਸਮਾਗਮ ਹੁੰਦੇ ਰਹਿਣੇ ਨੇ ਅਤੇ ਵੱਧ ਤੋਂ ਵੱਧ ਚੜ੍ਹ ਕੇ ਭਾਈ ਸੰਗਤਾਂ ਨੇ ਯੋਗਦਾਨ ਪਾਉਣਾ ਹੈ, ਸੇਵਾ ਨਿਭਾਉਣੀ ਹੈ। ਸੋ ਭਾਈ ਵੱਧ ਤੋਂ ਵੱਧ ਸੇਵਾ ਕਰਿਆ ਕਰੋ। ਇੰਨੀ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੁਲਵਿੰਦਰ ਜੀ, ਤੁਸੀਂ ਵਿਚਾਰ ਰੱਖਣੇ ਚਾਹੋਗੇ ਕੁਛ?
ਹਾਂਜੀ ਹਾਂ। ਸੋ ਤੁਹਾਨੂੰ ਬਾਬਾ ਜੀ ਨੇ ਦੱਸ ਹੀ ਦਿੱਤਾ ਹੈ ਕਿ ਡੇਰਾ ਬਾਬਾ ਵਿਚਾਰਪੁਰੀ ਦੇ ਸਥਾਨ ਤੇ ਹਰ ਸਾਲ, ਸਾਲ ਦੇ ਵਿੱਚ ਦੋ ਵਾਰ, ਇੱਕ ਤਾਂ ਜਨਵਰੀ ਦੇ ਵਿੱਚ 23 ਜਨਵਰੀ ਨੂੰ, 22-23 ਜਨਵਰੀ ਦੇ ਦਿਨਾਂ 'ਚ, ਇੱਕ ਭਾਦੋ ਦੀ ਦੂਜ ਜਿਹੜੀ ਇੱਥੇ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਸੋ ਬਹੁਤ ਹੀ ਵਧੀਆ ਇਹ ਲਾ ਲਓ ਵੀ ਨਗਰ ਹੈ ਆਪਣਾ, ਸਾਰਾ ਨਗਰ ਭਾਈਚਾਰਕ ਸਾਂਝ ਨਾਲ ਇੱਥੇ ਮੱਥਾ ਟੇਕਦਾ ਹੈ ਤੇ ਲੰਗਰ ਛਕਦਾ ਹੈ ਤੇ ਬਹੁਤ ਹੀ ਵਧੀਆ ਭਾਈਚਾਰਕ ਸਾਂਝ ਬਣੀ ਹੋਈ ਹੈ। ਤੇ ਅਸੀਂ ਨਗਰ ਦੇ ਨੂੰ ਹੋਰ ਵੀ ਸੁਨੇਹਾ ਦੇਣਾ ਚਾਹਾਂਗੇ ਕਿ ਜਿਹੜਾ ਨੌਜਵਾਨ ਨੇ ਨਸ਼ਿਆਂ ਨੂੰ ਛੱਡ ਕੇ ਗੁਰੂ ਦੀ ਬਾਣੀ ਨਾਲ ਜੁੜਨ ਤੇ ਮਨੁੱਖਤਾ ਦੀ ਸੇਵਾ ਕਰਨ। ਤੇ ਆਪਣੇ ਨਗਰ ਦੇ ਵਿੱਚ ਜਿਹੜੇ ਪੰਡਤ ਜੀ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਕਰ ਰਹੇ ਨੇ, ਦਰਖਤ ਲਗਾ ਰਹੇ ਨੇ, ਸੋ ਇਹਨਾਂ ਦਾ ਸਹਿਯੋਗ ਕਰਨ। ਆਪਣੇ ਪਿਛਲੇ ਦਿਨਾਂ 'ਚ ਆਪਾਂ ਕੁਝ ਦੇਖਿਆ ਹੈ ਕਿ ਇੱਕ ਦੋ ਦਰਖਤਾਂ ਨੂੰ ਕੁਝ ਬੱਚੇ, ਪਤਾ ਨਹੀਂ ਕੋਈ ਸਿਆਣੇ ਬਜ਼ੁਰਗ ਤੋੜ ਗਏ। ਸੋ ਇਹ ਨਾ ਕਰਿਆ ਕਰੋ ਭਾਈ, ਕਿਉਂਕਿ ਕੁਦਰਤ ਨਾਲ ਪਿਆਰ ਕਰੋ, ਉਹਨਾਂ ਦਰਖਤ ਲਗਾਓ ਤੇ ਜਵਾਨੀ ਨੂੰ ਵੀ ਬਚਾਓ। ਨਸ਼ਾ ਜਿਹੜਾ ਆਪਣੀ ਜਵਾਨੀ ਨੂੰ ਖਾ ਰਿਹਾ ਹੈ ਤੇ ਜਿਹੜਾ ਨੇਚਰ ਹੈ ਇਹ ਆਪਾਂ ਨੂੰ ਆਕਸੀਜਨ ਦੇ ਰਿਹਾ ਹੈ। ਸੋ ਆਪਾਂ ਨੂੰ ਕੁਦਰਤ ਨੂੰ ਵੀ ਬਚਾਉਣਾ ਹੈ ਕਿ ਕੁਦਰਤ ਨਾਲ ਹੀ ਸਾਰਾ ਕੁਝ ਸਿਸਟਮ ਚੱਲਦਾ ਹੈ। ਤੇ ਕੁਦਰਤ ਜੇ ਹੋਊਗੀ ਤਾਂ ਹੀ ਆਪਣਾ ਜਿਹੜਾ ਜੀਵਨ ਹੈ ਤਾਂ ਹੀ ਖੁਸ਼ਹਾਲ ਹੋਊਗਾ। ਸੋ ਨੌਜਵਾਨੀ ਤੇ ਕਿਸਾਨੀ ਤੇ ਆਪਣੀ ਕੁਦਰਤ, ਆਪਣਾ ਦਰਖਤ ਲਗਾਓ, ਇਹਨੂੰ ਬਚਾਓ। ਸਤਨਾਮ।